ਸਰਹੱਦੀ ਤਣਾਅ ਤੇ ਭਾਰਤ ਦੀ ਅੰਦਰੂਨ ਸਿਆਸਤ ਬਾਰੇ ਅੱਜ ਗੱਲ ਕਰਾਂਗੇ। ਖਾਸ ਤੌਰ ਦੇ ਉੱਤੇ ਭਾਰਤ pakistan ਦੇ ਵਿਚਲੇ ਬਣਦੇ ਹਾਲਾਤ, ਦੇਸ਼ ਪਾਰ ਤੋਂ ਕੀ ਕੁਝ ਚੱਲਦਾ ਪਿਆ ਹੈ, ਡੈਲੀਗੇਸ਼ਨਸ ਕੀ ਗੱਲਾਂ ਹੋ ਰਹੀਆਂ ਨੇ, ਡੈਲੀਗੇਸ਼ਨਸ ਦੇ ਵਿੱਚ ਯੂਐਨ ਤੱਕ ਗੱਲ ਪਹੁੰਚੀ ਪਈ ਹੈ, pakistan ਤੇ ਭਾਰਤ ਦੀ ਡੈਲੀਗੇਸ਼ਨ ਜਿਹੜੀ ਹੈ ਉਹ ਕੀ ਕੀ ਗੱਲਾਂ ਕਰ ਰਹੀ ਹੈ, ਕੀ ਪ੍ਰਭਾਵ ਪੈ ਸਕਦੇ ਹੈ, ਆਉਂਦੀ ਸਥਿਤੀ ਕੀ ਕੁਝ ਦੱਸਦੀ ਹੈ, NOTAM ਬਾਰੇ ਚਰਚਾ ਹੋਵੇਗੀ ਔਰ ਭਾਰਤ ਦੀ ਖਾਸ ਤੌਰ ਤੇ ਪੰਜਾਬ ਦੀ ਅੰਦਰੂਨ ਸਿਆਸਤ ਬਾਰੇ ਕੁਝ ਗੱਲਾਂ ਕਰਨੀਆਂ ਅੱਜ ਲਾਜ਼ਮੀ ਨੇ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ। ਸੁਨੀਲ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਸੁਨੀਲ ਜੀ, ਗੱਲ ਸ਼ੁਰੂਆਤ ਮੈਂ ਇੱਥੋਂ ਕਰਨੀ ਚਾਹੁੰਦਾ ਕਿ ਚਲੋ I P L ਹੋ ਹਟਿਆ, ਅਸੀਂ ਇੱਕ ਵਾਰੀ ਗੱਲ ਕੀਤੀ ਸੀ, ਕਹਿੰਦੇ I P L ਤੋਂ ਬਾਅਦ ਦੇਖਣ ਨੂੰ ਮਿਲੇਗਾ ਜੋ ਹੋਵੇਗਾ ਹੁਣ, ਤੇ I P L ਹੋਇਆ, ਮੁੜ ਕੇ NOTAM ਦੀ ਗੱਲ ਆ ਗਈ। NOTAM ਹੋਇਆ ਅਹਿਮਦਾਬਾਦ ਲਾਗੇ, ਗੁਜਰਾਤ ਲਾਗੇ ਜਿਹੜੀ ਸਰਹੱਦ ਲੱਗਦੀ ਹੈ। ਹੁਣ ਕੀ ਹੋਣ ਜਾ ਰਿਹਾ ਹੈ? ਹੁਣ ਕੀ ਸਥਿਤੀ ਦੁਬਾਰਾ ਤਣਾਅਪੂਰਵਕ ਹੋਣ ਜਾ ਰਹੀ ਹੈ? Blackout ਦਾ ਸਿਲਸਿਲਾ ਵੀ ਹੋਇਆ, ਮੁੜ ਕੇ NOTAM ਹੋ ਗਿਆ, ਕਿਵੇਂ ਦੇਖ ਰਹੇ ਹੋ?
ਦੇਖੋ, ਮੈਂ ਪਹਿਲੇ ਕਿਹਾ ਹੀ ਸੀਗਾ ਕਿ I P L ਤੋਂ ਬਾਅਦ ਜਿਹੜਾ ਇਹਨਾਂ ਨੇ ਕੁਛ ਨਾ ਕੁਛ ਕਰਨਾ, ਜਿਸ ਤਰ੍ਹਾਂ ਦੀ ਇਹ ਤਿਆਰੀ ਕਰਦੇ ਪਏ ਹੈਗੇ ਆ। ਅਤੇ ਆਹ ਜਿਹੜਾ NOTAM ਜਾਰੀ ਹੋ ਗਿਆ, ਇਹਦੇ ਉਸ ਤੋਂ ਬਾਅਦ ਐਕਸਰਸਾਈਜ਼ ਜਿਹੜੀ ਹੈਗੀ ਆ ਹੋਣੀ, ਉਹਦੀ ਤਿਆਰੀ ਜਿਹੜੀ ਚੱਲਦੀ ਪਈ ਹੈ, ਇਹ ਐਕਸਰਸਾਈਜ਼ ਹੋਣ ਹੋਣ ਜਾ ਰਹੀ ਹੈ। ਇਹਦੇ ਇੱਕ ਸੰਦੇਸ਼ ਵੀ ਜਾਏਗਾ pakistan ਦੇ ਵਿੱਚ, ਕਿਉਂਕਿ india pakistan ਬਾਰਡਰ 'ਤੇ ਹੋ ਰਹੀ ਹੈ ਗੁਜਰਾਤ ਦੇ ਵਿੱਚ, ਅਤੇ ਇੱਕ ਜਿਹੜਾ ਉਹਨਾਂ ਨੂੰ ਕਿ ਅਸੀਂ ਤਿਆਰ ਹੈਗੇ ਹਾਂ, ਹਰ ਵੇਲੇ ਤਿਆਰ ਹੈਗੇ ਹਾਂ। ਅਤੇ ਦੂਜੀ ਗੱਲ ਇਹ ਹੈ ਕਿ ਕੁਛ ਨਾ ਕੁਛ ਜਿਹੜਾ ਹੋਣ ਦੀ ਸੰਭਾਵਨਾ ਤਾਂ ਹੈਗੀ ਹੈ, ਕਿਉਂਕਿ ਵਰਲਡ ਲੈਵਲ 'ਤੇ ਲਗਾਤਾਰ india pakistan ਦੇ ਖਿਲਾਫ ਬੋਲ ਰਿਹਾ ਅਤੇ pakistan ਵੀ ਜਿਹੜਾ ਯੂ ਐਨ ਦੇ ਵਿੱਚ india ਦੇ ਅਗੇਂਸਟ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਅਤੇ ਹਾਲਾਂਕਿ ਸਫਲ ਨਹੀਂ ਹੋ ਰਿਹਾ, ਅਤੇ ਪਰ ਦੋਨਾਂ ਦੇ ਬਿਆਨ ਕਾਫੀ ਜਿਹੜੇ ਆ ਤਲਖ ਨੇ ਦੋਨੋਂ ਪਾਸਿਆਂ ਦੇ ਹੁਣ, ਅਤੇ ਇਸ ਕਰਕੇ ਜਿਹੜੀ ਤਿਆਰੀ ਹੈ ਉਹ ਵੀ ਰੱਖ ਰਹੇ ਨੇ, ਪਰ ਕੁਝ ਨਾ ਕੁਝ ਹੋਣ ਦੀ ਸੰਭਾਵਨਾ ਵੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ।
ਅੱਛਾ ਰੁਦਰਾ ਜੀ, ਇੱਕ ਗੱਲ ਖਾਸ, ਕਿਉਂਕਿ ਬਿਲਾਵਲ ਭੁੱਟੋ ਕਹਿੰਦੇ ਕੁਝ ਬਿਆਨ ਦੇ ਰਹੇ ਸੀ ਪਹਿਲਗਾਮ ਹਮਲੇ ਨੂੰ ਲੈ ਕੇ, ਤੇ ਉੱਥੋਂ ਦੇ ਹੀ ਇੱਕ ਮੁਸਲਿਮ ਪੱਤਰਕਾਰ ਨੇ ਚੁੱਪ ਕਰਾ ਦਿੱਤਾ ਬਿਲਾਵਲ ਭੁੱਟੋ ਨੂੰ, ਇਹ ਕੀ ਮਸਲਾ ਪੈ ਗਿਆ?
ਦੇਖੋ, india ਨੇ ਜਿਹੜੇ ਡੈਲੀਗੇਸ਼ਨ ਆਪਣਾ ਸਾਰੇ ਵਰਲਡ ਦੇ ਵਿੱਚ ਭੇਜ ਰਹੇ ਆ ਕਿ ਉਹ ਡੈਲੀਗੇਸ਼ਨਸ ਜਾ ਰਹੇ ਨੇ, ਹੈ ਨਾ, ਅਤੇ ਉਹਨਾਂ ਨੂੰ ਵਰਲਡ ਦੇ ਸਾਰੇ ਜਿਹੜੇ ਕੰਟਰੀਜ਼ ਨੇ ਉਹਨਾਂ ਨੂੰ ਇਹ ਦੱਸ ਰਹੇ ਨੇ ਕਿ pakistan ਕੀ ਕਰ ਰਿਹਾ, ਕੀ ਟੈਰਰਿਸਟ ਕਾਰਵਾਈਆਂ ਜਿਹੜੀਆਂ ਹੋ ਰਹੀਆਂ, ਉਹਨਾਂ ਦੇ ਸਬੂਤ ਦੇ ਰਹੇ ਨੇ। ਉਹ ਉੱਥੇ ਦੇ ਫੋਟੋਗ੍ਰਾਫ ਵਗੈਰਾ ਉਹਨਾਂ ਕੋਲ ਸਾਰੀਆਂ ਚੀਜ਼ਾਂ ਹੈਗੀਆਂ ਔਨ ਰੈਕੋਰਡ ਜਿਹੜੀਆਂ, ਉਹ ਸਾਰੀਆਂ ਉੱਥੇ ਦਿਖਾ ਰਹੇ ਨੇ। ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇਹ ਅਨਾਊਂਸਮੈਂਟ ਕੀਤੀ ਤਾਂ pakistan ਨੇ ਵੀ ਅਨਾਊਂਸ ਕਰਤਾ ਕਿ ਅਸੀਂ ਬਿਲਾਵਲ ਭੁੱਟੋ ਨੂੰ ਜਿਹੜਾ ਯੂ ਐਨ ਦੇ ਵਿੱਚ ਭੇਜ ਰਹੇ ਹੈਗੇ ਆ, ਹੈ ਨਾ। ਉਹ ਵੀ ਆਪੋਜੀਸ਼ਨ ਵਾਲਿਆਂ ਨੂੰ ਭੇਜ ਰਹੇ ਆ, ਇਹ ਵੀ ਆਪੋਜੀਸ਼ਨ ਵਾਲਿਆਂ ਨੂੰ ਭੇਜ ਰਹੇ ਹੈਗੇ ਆ। ਅਤੇ ਬਿਲਾਵਲ ਭੁੱਟੋ ਅ, ਉਹ ਪਹਿਲੇ ਹੀ ਆਪਣੇ ਇੱਦਾਂ ਦੇ ਬਿਆਨ ਜਿਹੜੇ ਆ, ਜਿਨ੍ਹਾਂ ਦਾ ਸਿਰ ਪੈਰ ਨਹੀਂ ਹੁੰਦਾ ਜਾਂ ਜਿਨ੍ਹਾਂ ਦੇ ਪਿੱਛੇ ਕੋਈ ਤੱਥ ਨਹੀਂ ਹੁੰਦੇ ਅਤੇ ਮੂੰਹ ਜ਼ਬਾਨੀ ਬਿਆਨ ਹੁੰਦੇ ਆ, ਹੈ ਨਾ, ਜਿੱਦਾਂ ਸੋਸ਼ਲ ਮੀਡੀਆ 'ਤੇ ਨਿਕਲ ਆਉਂਦੇ ਹੈਗੇ ਆ, ਉਸ ਤਰ੍ਹਾਂ ਦੇ ਬਿਆਨਾਂ ਲਈ ਪਹਿਲੇ ਹੀ ਚਰਚਿਤ ਰਿਹਾ ਵਾ। ਅਤੇ ਉਸ ਨੇ ਯੂ ਐਨ ਦੇ ਵਿੱਚ ਜਿਹੜੀ ਪ੍ਰੈਸ ਵਾਰਤਾ ਇਹਨਾਂ ਦੀ ਸੀਗੀ, ਉਹਦੇ ਵਿੱਚ ਇਹ ਗੱਲ ਕਹੀ ਕਿ ਕਸ਼ ਜਿਹੜਾ ਪਹਿਲਗਾਮ ਇੰਸੀਡੈਂਟ ਹੋਇਆ india ਦੇ ਵਿੱਚ, ਇਹਨੂੰ ਯੂਜ਼ ਕੀਤਾ ਜਾ ਰਿਹਾ ਇੰਡੀਅਨ ਗੌਰਮੈਂਟ ਦੇ ਵੱਲੋਂ ਮੁਸਲਮਾਨਾਂ ਨੂੰ ਬਦਨਾਮ ਕਰਨ ਦੇ ਲਈ, ਕਿ ਉਹਨਾਂ ਨੂੰ ਜਿਹੜਾ ਡੈਮੋਨਾਈਜ਼ ਕਰਨ ਲਈ ਕਹਿੰਦਾ ਇਹ ਕੀਤਾ ਜਾ ਰਿਹਾ ਹੈਗਾ। ਉਸ 'ਤੇ ਹੀ ਇੱਕ ਜਿਹੜਾ ਨਾਲ ਦੀ ਨਾਲ ਹੀ ਇੱਕ ਮੁਸਲਿਮ ਪੱਤਰਕਾਰ ਜਿਹੜੇ ਉੱਥੇ ਦੇ ਹੀ ਨੇ ਯੂ ਐਸ ਏ ਦੇ, ਉਹਨਾਂ ਨੇ ਕਿਹਾ, ਪਰ ਜੋ ਮੈਂ ਦੇਖ ਰਿਹਾ ਇੱਕ ਮੁਸਲਿਮ ਔਰਤ ਜਿਹੜੀ ਅਫਸਰ ਹੈਗੀ ਆ ਆਰਮੀ ਦੀ, ਉਹ ਹੀ ਬਰੀਫਿੰਗਸ ਜਿਹੜੀਆਂ ਕਰ ਰਹੀ ਹੈਗੀ ਆ। ਫਿਰ ਇਹਨੇ ਫਟਾਫਟ ਗੱਲ ਜਿਹੜੀ ਹੈ ਬਿਲਾਵਲ ਭੁੱਟੋ ਨੇ ਮੋੜ ਦਿੱਤੀ, ਤਾਂ ਫਿਰ ਦੂਸਰੀਆਂ ਗੱਲਾਂ 'ਤੇ ਆਉਣਾ ਸ਼ੁਰੂ ਹੋ ਗਿਆ ਕਿ india ਜਿਹੜਾ ਉਹ ਸਾਡੇ ਖਿਲਾਫ ਲੱਗਿਆ ਹੋਇਆ ਹੈ ਨਾ, ਇੱਦਾਂ ਦੀਆਂ ਗੱਲਾਂ 'ਤੇ ਆ ਗਿਆ। ਪਰ ਉੱਥੇ ਸਾਰੇ ਜਿਹੜਾ ਪੱਤਰਕਾਰ ਸੀਗੇ ਤਾਂ ਜਿਹੜੇ ਉੱਥੇ ਮੌਜੂਦ ਸੀਗੇ ਲੋਕ, ਉਹਨਾਂ ਦੇ ਵਿੱਚ ਇਹ ਸੰਦੇਸ਼ ਜਿਹੜਾ ਬਿਲਕੁਲ ਸਪਸ਼ਟ ਚਲਾ ਗਿਆ ਕਿ ਬਿਲਾਵਲ ਭੁੱਟੋ ਦੀ ਗੱਲ ਦੇ ਵਿੱਚ ਕੋਈ ਦਮ ਨਹੀਂ ਹੈਗਾ ਹੈ। ਮਤਲਬ ਉਹਦਾ ਜਿਹੜਾ ਟੈਂਪੋ ਬਣਿਆ ਸੀ ਸਾਰਾ ਉਹਨੇ ਆਪ ਹੀ ਤੋੜ ਲਿਆ ਉਹ।
ਰੁਦਰਾ ਜੀ, ਪਾਣੀ ਬਾਰੇ ਗੱਲ ਕਰਨੀ ਇੱਥੇ ਲਾਜ਼ਮੀ ਹੈ ਦੋ ਦੇਸ਼ਾਂ ਦੇ ਵਿਚਾਲੇ। ਚਲੋ ਯੂ ਐਨ ਦੇ ਵਿੱਚ ਜਿਹੜੀ ਗੱਲ ਹੋਈ ਤੁਸੀਂ ਦੱਸਿਆ, ਪਰ ਹੁਣ ਭਾਰਤ ਵੱਲੋਂ ਜਿਹੜਾ ਪਾਣੀ ਬੰਦ ਕੀਤਾ ਗਿਆ ਸੀ, ਜ਼ਾਹਿਰ ਤੌਰ ਤੇ pakistan ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਪਾਣੀ ਬੰਦ ਕਰਨਾ ਜਾਂ ਪਾਣੀ ਨਾ ਦੇਣਾ ਮਤਲਬ ਇਹ ਐਕਟ ਆਫ ਵਾਰ ਮੰਨਿਆ ਜਾਵੇਗਾ, ਔਰ ਹੁਣ ਸ਼ਾਇਦ pakistan ਨੂੰ ਵੀ ਪ੍ਰੋਬਲਮ ਫੇਸ ਕਰਨੀ ਪੈ ਸਕਦੀ ਹੈ। ਪਾਣੀ ਘਟਦਾ ਪਿਆ, ਡੈਮਸ ਵਿੱਚ ਵੀ ਕਹਿੰਦੇ ਕਿ ਅੱਧਾ ਪਾਣੀ ਰਹਿ ਗਿਆ ਉਹਨਾਂ ਦੇ। ਹੁਣ ਕੀ ਸਥਿਤੀ ਹੈ ਇਸ ਚੀਜ਼ ਨੂੰ ਲੈ ਕੇ?
ਦੇਖੋ, ਜਿਹੜੇ ਸ਼ਸ਼ੀ ਥਰੂਰ ਦੇ ਲੈਡ ਜਿਹੜਾ ਡੈਲੀਗੇਸ਼ਨ ਸੀਗਾ, ਉਸਨੇ ਇਹ ਗੱਲ ਸਾਰੇ ਵਰਲਡ ਨੂੰ ਐਕਸਪਲੇਨ ਕਰ ਦਿੱਤੀ ਹੈ ਕਿ ਜਿਹੜੇ ਇਹ ਸਿੰਧੂ ਸਮਝੌਤਾ ਸੀਗਾ, ਇਹ ਵਾਲਾ ਸਮਝੌਤਾ ਸਿਰਫ ਉੱਨੀ ਸੌ ਸੱਠ ਦੇ ਵਿੱਚ ਗੁੱਡਵਿਲ ਦੇ ਤੌਰ 'ਤੇ ਹੋਇਆ ਸੀ ਕਿ ਦੋਨੋਂ ਗੁਆਂਢੀ ਮੁਲਕ ਜਿਹੜੇ ਆ ਵਧੀਆ ਤਰੀਕੇ ਨਾਲ ਰਹਿਣ ਤਾਂ ਇੱਕ ਦੂਜੇ ਦੇ ਰਿਸੋਰਸਿਸ ਜੇ ਯੂਜ਼ ਕਰ ਸਕਦੇ ਆ ਤਾਂ ਕਰ ਲੈਣ। ਉਹਦੇ ਤੋਂ ਬਾਅਦ ਇਹ ਪਾਣੀ ਉਹਨਾਂ ਨੂੰ ਦਿੱਤਾ ਗਿਆ। ਇਹਦੇ ਵਿੱਚ ਇਹ ਪਾਣੀ ਦੀ ਮਿਨੀਮਮ ਕੁਆਂਟਿਟੀ ਉਹਨਾਂ ਨੇ ਨਿਰਧਾਰਿਤ ਕੀਤੀ ਅਤੇ ਫਿਰ ਉਹਨਾਂ ਨੇ ਇਹ ਵੀ ਸੀਗਾ ਕਿ ਪਾਣੀ ਕਿੰਨਾ ਛੱਡਣਾ, ਉਹਦੀ ਇਨਫੋਰਮੇਸ਼ਨ ਸਾਰੀ ਦੇਣੀ ਤਾਂ ਕਿ ਉਹ ਉਸ ਹਿਸਾਬ ਨਾਲ ਤਿਆਰੀ ਕਰ ਲੈਣ। ਅਤੇ ਉਹ ਆਪਸ ਦੇ ਵਿੱਚ ਜਿਹੜੇ ਆ ਉਹ ਨੋਟਸ ਐਕਸਚੇਂਜ ਕਰਦੇ ਰਹਿੰਦੇ ਸੀਗੇ ਕਿ ਸਾਨੂੰ ਹੁਣ ਇੰਨਾ ਪਾਣੀ ਚਾਹੀਦਾ ਹੋਊਗਾ, ਸਾਡੀ ਇੱਦਾਂ ਬੁਆਈ ਸ਼ੁਰੂ ਹੋਣੀ ਹੈਗੀ ਹੈ ਇੱਦਾਂ। ਅਤੇ ਪਰ ਹੁਣ ਉਹ ਸਮਝੌਤਾ ਇਹਨਾਂ ਨੇ ਰੱਦ ਕਰਤਾ, ਕਿਉਂਕਿ india ਦਾ ਇਹ ਕਹਿਣਾ ਹੈ ਕਿ ਇਹ ਕੋਈ ਗੁੱਡਵਿਲ ਗੈਸਚਰ ਨਹੀਂ ਜਿਹੜਾ pakistan ਕਰ ਰਿਹਾ ਹੈ। ਲਗਾਤਾਰ ਪੈਂਹਠ ਦੀ ਲੜਾਈ ਉਸ ਤੋਂ ਬਾਅਦ ਕੀਤੀ ਗਈ, ਫਿਰ ਇਕਹੱਤਰ ਦੀ ਕੀਤੀ ਗਈ, ਹਮਲਾ ਜਿਹੜਾ ਦੋਨਾਂ ਵਾਰੀ ਉਹਨੇ ਪਹਿਲੇ ਕੀਤਾ। ਅਤੇ ਦੋਨੋਂ ਵਾਰੀ ਜਿਹੜੀ ਮੂੰਹ ਦੀ ਖਾਣੀ ਪਈ, ਜਦ ਕਿ ਪਹਿਲਾਂ ਕਹਿੰਦੇ ਆ ਅਟੈਕ ਜਿਹੜਾ ਕਰਦਾ ਉਹਨੂੰ ਐਡਵਾਂਟੇਜ ਮਿਲਦੀ ਹੈਗੀ ਹੈ। ਅਤੇ ਉਸ ਤੋਂ ਬਾਅਦ ਆ ਜਿਹੜੇ ਲਗਾਤਾਰ ਟੈਰਰਿਸਟਾਂ ਵਾਲੇ ਕੰਮ, ਕਾਰਗਿਲ ਵਾਲਾ ਜਿਹੜਾ ਹੋਇਆ ਅਤੇ ਟੈਰਰਿਸਟਾਂ ਨੂੰ ਜਿਹੜਾ ਫੀਡ ਕਰਨਾ, ਉਹ ਸਾਰੇ ਕੰਮ ਉਸ ਗੁੱਡਵਿਲ ਗੈਸਚਰ ਦੇ ਨਾਲ ਮੈਚ ਨਹੀਂ ਕਰਦੇ ਜਿਹਦੇ ਤਹਿਤ ਇਹ ਸਮਝੌਤਾ ਹੋਇਆ ਸੀ। ਇਸ ਕਰਕੇ ਅਸੀਂ ਤਾਂ ਇਸ ਸਮਝੌਤੇ ਨੂੰ ਰੱਦ ਕਰਦੇ ਹੈਗੇ ਹਾਂ। ਸਾਰੇ ਵਰਲਡ ਨੂੰ ਇਹ ਗੱਲ ਜਿਹੜੀ ਹੈ ਦੱਸ ਦਿੱਤੀ ਗਈ ਹੈ। ਉਸ ਤੋਂ ਬਾਅਦ ਇਹ ਆਪਣੀ ਮਰਜ਼ੀ ਨਾਲ ਹੀ ਪਾਣੀ ਛੱਡਦੇ ਆ ਅਤੇ ਆਪਣੀ ਮਰਜ਼ੀ ਨਾਲ ਹੀ ਜਿਹੜਾ ਪਾਣੀ ਰੋਕ ਲੈਂਦੇ ਹੈਗੇ ਆ ਅਤੇ ਉਹਨਾਂ ਨੂੰ ਦੱਸ ਨਹੀਂ ਰਹੇ ਹੈਗੇ ਆ, ਜਿਹਦੇ ਕਰਕੇ ਉਹਨਾਂ ਦੀਆਂ ਫਸਲਾਂ ਜਿਹੜੀਆਂ ਦੇ ਬੁਆਈ ਉਹ ਹੋ ਨਹੀਂ ਪਾ ਰਹੀ ਹੈਗੀ ਹੈ ਜਿਹੜੀ ਹੁਣ ਹੋਣੀ ਸੀਗੀ। ਅਤੇ ਉਹਨਾਂ ਦੀਆਂ ਉੱਥੇ ਦਿਖਾ ਰਹੇ ਸੀਗੇ ਕਿ ਜ਼ਮੀਨ ਦੇ ਵਿੱਚ ਕਰੈਕਸ ਵੀ ਕਈ ਜਗ੍ਹਾ ਪੈ ਗਏ ਨੇ।
ਅੱਛਾ ਰੁਦਰਾ ਜੀ, ਹੁਣ ਵਾਪਸ ਆਉਂਦੇ ਆ ਭਾਰਤ ਵੱਲ ਨੂੰ। ਭਾਰਤ ਦੀ ਸਿਆਸਤ ਤੇ ਖਾਸ ਤੌਰ ਤੇ ਪੰਜਾਬ ਦੀ ਸਿਆਸਤ ਇਸ ਵੇਲੇ ਭਖੀ ਪਈ ਹੈ। ਪੰਜਾਬ ਜਿਹੜਾ ਲੁਧਿਆਣਾ ਵੈਸਟ ਦੀ ਜਿਹੜੀ ਇਲੈਕਸ਼ਨ ਹੈਗੀ ਹੈ, ਸਵਾਲ ਇਹ ਉੱਠਣ ਲੱਗ ਗਏ ਸੀ ਕਿ ਕਾਂਗਰਸ ਪਾਰਟੀ ਦਾ ਆਪਸੀ ਪਾਟੋ ਧਾੜ ਤਾਂ ਬਣਦਾ ਪਿਆ, ਪਰ ਉਹਦੇ ਵਿੱਚ ਸੁਖਜਿੰਦਰ ਰੰਧਾਵਾ ਕਿੱਥੇ ਚਲੇ ਗਏ? ਪਹਿਲਾਂ ਰਾਜਾ ਵੜਿੰਗ ਬਾਰੇ ਗੱਲਾਂ ਹੋਈਆਂ, ਪ੍ਰਤਾਪ ਸਿੰਘ ਬਾਜਵਾ ਬਾਰੇ, ਚਲੋ ਉਹ ਤਾਂ ਬਾਹਰ ਗਏ ਹੋਏ ਆ, ਵਿਦੇਸ਼ 'ਚ ਨੇ, ਪਰ ਦੂਸਰੇ ਪਾਸੇ ਸੁਖਜਿੰਦਰ ਰੰਧਾਵਾ ਕਿੱਥੇ, ਇਹ ਨਹੀਂ ਸਮਝ ਆ ਰਿਹਾ।
ਦੇਖੋ, ਕਾਂਗਰਸ ਦੇ ਵਿੱਚ ਤਾਂ ਪਹਿਲਾਂ ਹੀ ਮੈਂ ਦੱਸਿਆ ਕਿ ਕਾਟੋ ਕਲੇਸ਼, ਜਿੱਦਾਂ ਆਪਣਾ ਕੱਲ੍ਹ ਵੀ ਗੱਲ ਹੋਈ ਆ, ਪਿਆ ਹੋਇਆ ਹੈਗਾ ਅਤੇ ਸਾਲਾਂ ਦਾ ਚੱਲਦਾ ਆ ਰਿਹਾ ਹੈਗਾ। ਕੋਈ ਡੈਫੀਨਿਟ ਲੀਡਰਸ਼ਿਪ ਜਿਹੜੀ ਨਜ਼ਰ ਨਹੀਂ ਆ ਰਹੀ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਇਹਨਾਂ ਦੇ ਵਿੱਚ ਐਸਾ ਲੀਡਰ ਰਿਹਾ ਜਿਸ ਨੇ ਜਿਹੜਾ ਵਿਰੋਧ ਨੂੰ ਉੱਠਣ ਨਹੀਂ ਦਿੱਤਾ ਅਤੇ ਹਮੇਸ਼ਾ ਇੱਦਾਂ ਦੇ ਕੰਮ ਜਿਹੜੇ ਆ ਕਰਦੇ ਰਹੇ ਕਿ ਇੱਕ ਜਿਹੜਾ ਲੀਡਰ ਨਜ਼ਰ ਆਉਂਦਾ ਸੀਗਾ। ਹੁਣ ਇੱਦਾਂ ਦੀ ਗੱਲ ਨਜ਼ਰ ਨਹੀਂ ਆ ਰਹੀ ਹੈਗੀ ਹੈ ਨਾ। ਇੱਕ ਪਾਸੇ ਚੰਨੀ ਨਜ਼ਰ ਆਈ ਜਾਂਦਾ, ਦੂਜੇ ਪਾਸੇ ਜਿਹੜਾ ਆਪਣਾ ਆਪਣਾ ਰਾਜਾ ਵੜਿੰਗ ਹੈਗਾ ਵੈ। ਕਾਂਗਰਸ ਦੇ ਵਿੱਚ ਮੈਂ ਅੱਗੇ ਹੀ ਦੱਸਿਆ ਕਿ ਕੋਈ ਜਿਹੜਾ ਸਭ ਕੁਝ ਠੀਕ ਨਹੀਂ ਹੈਗਾ ਅਤੇ ਕੱਲ੍ਹ ਪਰਸੋਂ ਹੀ ਐਸੇ ਮੀਡੀਆ 'ਤੇ ਗੱਲ ਹੋਈ ਸੀਗੀ ਅਤੇ ਇਹਨਾਂ ਦੇ ਵਿੱਚ ਕਾਟੋ ਕਲੇਸ਼ ਜਿਹੜਾ ਚੱਲਦਾ ਹੀ ਰਹਿੰਦਾ ਹੈਗਾ ਵਾ ਅਤੇ ਇਹ ਅੱਜ ਦਾ ਨਹੀਂ ਹੈ, ਇਹ ਬੜੇ ਸਾਲਾਂ ਤੋਂ ਚੱਲਦਾ ਆ ਰਿਹਾ। ਸਿਰਫ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ 'ਤੇ ਇੱਕ ਡੈਫੀਨਿਟ ਲੀਡਰਸ਼ਿਪ ਨਜ਼ਰ ਆ ਰਹੀ ਸੀਗੀ। ਜੇ ਕੋਈ ਵਿਰੋਧ ਉੱਠਦਾ ਸੀ ਮਾੜਾ ਮੋਟਾ ਤਾਂ ਉਹ ਜਿਹੜਾ ਦੱਬਿਆ ਜਾਂਦਾ ਸੀਗਾ ਅਤੇ ਮਤਲਬ ਕੈਪਟਨ ਜਿਹੜਾ ਸੀ ਉਹ ਹਮੇਸ਼ਾ he was leading from the front ਅਤੇ ਉਹ ਇੱਕੋ ਧੁਰ ਧਿਰ ਨਜ਼ਰ ਆਉਂਦੀ ਰਹੀ। ਪਰ ਉਸ ਤੋਂ ਅੱਗੇ ਪਿੱਛੇ ਹਮੇਸ਼ਾ ਜਿਹੜਾ ਕਈ ਧਿਰਾਂ ਨਜ਼ਰ ਆਉਂਦੀਆਂ, ਜਿੱਦਾਂ ਹੁਣ ਵੀ ਅਤੇ ਪ੍ਰਤਾਪ ਸਿੰਘ ਬਾਜਵਾ ਆਪਣੀ ਫੀਲਡਿੰਗ ਲਾ ਰਹੇ ਨੇ ਕਿ ਮੁੱਖ ਮੰਤਰੀ ਦੇ ਤੌਰ 'ਤੇ ਜੇ ਪ੍ਰੋਜੈਕਟ ਹੋ ਸਕਣ, ਅਤੇ ਜਿਹੜਾ ਸੁਖਜਿੰਦਰ ਰੰਧਾਵਾ ਆਪਣੇ ਲਈ ਲੱਗੇ ਹੋਏ ਹੈਗੇ ਆ, ਅਤੇ ਇੱਧਰੋਂ ਰਾਜਾ ਵੜਿੰਗ ਤਾਂ ਹੈ ਹੀ ਹੈ ਉਹ ਪ੍ਰਧਾਨ, ਇੱਧਰੋਂ ਚੰਨੀ ਹੈਗਾ ਵਾ। ਅਤੇ ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਸਹਿਮਤੀ ਜਿਹੜੀ ਇਕੱਲੀ ਚੰਨੀ 'ਤੇ ਹੀ ਬਣ ਪਾਣੀ ਹੈ। ਕਾਂਗਰਸ ਜਿਹੜੀ ਹੈ ਉਹ ਚੰਨੀ ਨੂੰ ਹੀ ਪ੍ਰੋਜੈਕਟ ਕਰੇਗੀ।
ਉਹਦੇ ਨਾਂ 'ਤੇ ਪਿੱਛੇ ਵੋਟਾਂ ਪੈ ਜਾਂਦੀਆਂ ਹੈਗੀਆਂ। ਅਤੇ ਪਰ ਬਾਕੀ ਜਿਹੜੇ ਆ, ਉਹਨਾਂ 'ਚ ਇੱਦਾਂ ਦਾ ਕਰਿਸ਼ਮਾ ਹੈ ਨਹੀਂ ਹੈਗਾ, ਪਰ ਉਹ ਆਪਣੇ ਆਪ ਨੂੰ ਪ੍ਰੋਜੈਕਟ ਕਰਨ ਲਈ, ਆਪਣੀ ਈਗੋ ਦਿਖਾਉਣ ਲਈ, ਆਪਣੀ ਪ੍ਰੈਸਟੀਜ ਦਿਖਾਉਣ ਲਈ ਅਤੇ ਆਪਣਾ ਐਟੀਟਿਊਡ ਦਿਖਾਉਣ ਲਈ ਇੱਦਾਂ ਦੇ ਕੰਮ ਕਰਦੇ ਰਹਿੰਦੇ ਕਿ ਮੈਂ ਨਹੀਂ ਆਊਂਗਾ, ਜਿੱਦਾਂ ਨਾ ਵਿਆਹਾਂ ਦੇ ਵਿੱਚ ਫੁੱਫੜ ਕਰਦੇ ਹੈਗੇ ਆ, ਠੀਕ ਹੈ ਨਾ, ਅਤੇ ਉਹ ਕੰਮ ਜਿਹੜਾ ਇਹਨਾਂ ਦੇ ਲੀਡਰ ਕਰਦੇ ਰਹਿੰਦੇ ਹੈਗੇ ਆ। ਅਤੇ ਇਹੀ ਕੰਮ ਮੈਨੂੰ ਲੱਗਦਾ ਰੰਧਾਵਾ ਸਾਹਿਬ ਕਰਦੇ ਪਏ ਨੇ। ਅਤੇ ਜਦੋਂ ਦੋ ਚਾਰ ਘੁੜਕੀਆਂ, ਵੈਸੇ ਘੁੜਕੀਆਂ ਕੱਢ ਜਿਹੜਾ ਵਾਲਾ ਹੈ ਨਹੀਂ ਕੋਈ ਵੀ ਇੱਦਾਂ ਦਾ ਲੀਡਰ ਜਿਹੜਾ ਕਾਂਗਰਸ 'ਚ ਘੁੜਕੀ ਮਾਰ ਸਕੇ, ਦਾ ਜੋ ਕਾਂਗਰਸ ਦੀ ਪੋਜੀਸ਼ਨ ਹੈਗੀ ਆ, ਪਰ ਰਿਕੁਐਸਟ ਕਰ ਲੈਣਗੇ ਕਿਸੇ ਤਰ੍ਹਾਂ ਤਾਂ ਨਜ਼ਰ ਆ ਜਾਣਗੇ ਕਿਤੇ ਨਾ ਕਿਤੇ।
ਅੱਛਾ, ਵੈਸੇ ਤਾਂ ਹੈਰਾਨੀ ਦੀ ਗੱਲ ਹੈ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ ਹੈ, ਛੋਟੀ ਮੋਟੀ ਪੋਸਟ ਹੈ ਨਹੀਂ, ਮਤਲਬ ਬਹੁਤ ਵੱਡੇ ਲੀਡਰ ਮੰਨੇ ਜਾਂਦੇ ਆ, ਰਾਜਾ ਵੜਿੰਗ ਪ੍ਰਧਾਨ ਹੈਗੇ ਨੇ। ਹੁਣ ਜੇ ਇਹੋ ਜਿਹੇ ਲੀਡਰ ਹੀ ਬੈਕ ਫਰੰਟ ਤੇ ਆ ਜਾਣਗੇ ਜਦੋਂ ਲੋੜ ਪਈ ਕਾਂਗਰਸ ਨੂੰ, ਫਿਰ ਕਾਂਗਰਸ ਵੀ ਸੋਚੇਗੀ ਜਦੋਂ ਮੁੱਖ ਮੰਤਰੀ ਚਿਹਰਾ ਬਣਾਉਣਾ ਹੈ।
ਦੇਖੋ, ਬਿਲਕੁਲ ਮੈਂ ਦੱਸ ਰਿਹਾ ਕਿ ਜਿਹੜਾ ਇਨਫੋਰਮੇਸ਼ਨ ਹੈਗੀ ਆ ਪੱਤਰਕਾਰ ਜਗਤ ਦੇ ਵਿੱਚ ਕਿ ਬਾਜਵਾ ਸਾਹਿਬ ਇੱਦਾਂ ਦੇ ਟੀਮ ਜਿਹੜੀ ਹੈ ਉਹ ਗਠਿਤ ਕਰ ਰਹੇ ਨੇ ਜਿਹੜੀ ਉਹਨਾਂ ਨੂੰ ਪ੍ਰੋਜੈਕਟ ਕਰੇ। ਜਿੱਦਾਂ ਮੋਦੀ ਸਾਹਿਬ ਨੇ ਗੁਜਰਾਤ ਦੇ ਉਹ ਤਿੰਨ ਵਾਰ ਸੀ ਐਮ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਇੱਕ ਟੀਮ ਜਿਹੜੀ ਹੈ ਲਾਈ, ਉਸ ਨੇ ਪ੍ਰੋਜੈਕਟ ਕੀਤਾ ਸਾਰੇ india ਦੇ ਵਿੱਚ ਮੋਦੀ ਨੂੰ ਐਜ਼ ਪੀ ਐਮ ਕੈਂਡੀਡੇਟ, ਅਤੇ ਜਦ ਕਿ ਉਦੋਂ ਉਹ ਤੀਜੀ ਜਿਹੜੀ ਹੈ ਉਹ ਲਾਈਨ ਦੇ ਵਿੱਚ ਸੀਗੇ, ਹੈ ਨਾ। ਉਹਨਾਂ ਤੋਂ ਉੱਤੇ ਬੜੇ ਲੀਡਰ ਐਸੇ ਸੀਗੇ ਜਿਹੜੇ ਪਹਿਲੀ ਤਾਂ ਦੂਜੀ ਲਾਈਨ ਦੇ ਵਿੱਚ ਸੀਗੇ, ਪ੍ਰਧਾਨ ਮੰਤਰੀ ਦੇ ਕੈਂਡੀਡੇਟ ਸੀ, ਖਾਸ ਕਰ ਜਿਹੜਾ ਲਾਲ ਕ੍ਰਿਸ਼ਨ ਅਡਵਾਨੀ ਸੀਗੇ। ਅਤੇ ਪਰ ਉਹਨਾਂ ਨੇ ਐਸੀ ਪ੍ਰੋਜੈਕਸ਼ਨ ਦਿੱਤੀ ਉਹਨਾਂ ਦੀ ਟੀਮ ਨੇ ਕਿ ਸਾਰੇ india ਦੇ ਵਿੱਚ ਮੋਦੀ ਮੋਦੀ ਦੀ ਗੱਲ ਸ਼ੁਰੂ ਹੋ ਗਈ, ਬੀਜੇਪੀ 'ਚ ਜਿੱਥੇ ਹੋਣੀ ਕਿ ਮੋਦੀ ਆ ਰਿਹਾ, ਮੋਦੀ ਆ ਰਿਹਾ। ਉਹ ਇੰਨਾ ਕੁ ਪ੍ਰੈਸ਼ਰ ਬਣਿਆ ਕਿ ਬੀਜੇਪੀ ਨੂੰ ਉਹਨਾਂ ਨੂੰ ਕੈਂਡੀਡੇਟ ਬਣਾਉਣਾ ਪਿਆ। ਅਤੇ ਉਸ ਤੋਂ ਬਾਅਦ ਜਿਹੜੀ ਉਸੇ ਟੀਮ ਨੇ ਕਮਾਲ ਵੀ ਕੀਤੀ ਕਿ ਬੀਜੇਪੀ ਨੂੰ ਸੱਤਾ ਦੇ ਵਿੱਚ ਲੈ ਕੇ ਆਈ ਅਤੇ ਉਸ ਤੋਂ ਬਾਅਦ ਦੁਬਾਰਾ ਸੱਤਾ ਦੇ ਵਿੱਚ ਆਏ, ਹੈ ਨਾ। ਅਤੇ ਇਸ ਤਰ੍ਹਾਂ ਮਤਲਬ ਉਹਨਾਂ ਦਾ ਇਹ ਜਿਹੜਾ ਉਹ ਟੀਮ ਨੇ ਉਹਨੂੰ ਲਗਾਤਾਰ ਅੱਗੇ ਕੀਤਾ। ਇਸ ਤਰ੍ਹਾਂ ਐਸੇ ਤਰ੍ਹਾਂ ਦੀ ਟੀਮ ਜਿਹੜੀ ਹੈ ਉਹ ਬਾਜਵਾ ਸਾਹਿਬ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੀ ਉਹਨਾਂ ਨੂੰ ਮੁੱਖ ਮੰਤਰੀ ਦੇ ਕੈਂਡੀਡੇਟ ਦੇ ਤੌਰ 'ਤੇ ਸਥਾਪਿਤ ਕਰ ਸਕੇ।
ਅੱਛਾ, ਮੈਂ ਅੰਤਲਾ ਸਵਾਲ ਪੁੱਛੂੰਗਾ ਹੁਣ ਰੁਦਰਾ ਜੀ, ਕਿਉਂਕਿ ਭਾਰਤ ਭੂਸ਼ਣ ਆਸ਼ੂ ਪਿਛਲੀ ਵਾਰ ਜਦੋਂ ਇਲੈਕਸ਼ਨਸ ਹੋਈਆਂ ਸੀ ਉਦੋਂ ਵੀ ਦੂਸਰੇ ਸਥਾਨ ਤੇ ਸੀਗੇ। ਜੇ ਆਮ ਆਦਮੀ ਪਾਰਟੀ ਦੀ ਹਵਾ ਨਾ ਹੁੰਦੀ ਸ਼ਾਇਦ ਭਾਰਤ ਭੂਸ਼ਣ ਆਸ਼ੂ ਜਿੱਤ ਜਾਂਦੇ, ਪਰ ਹੁਣ ਜ਼ਿਮਨੀ ਚੋਣ ਦਾ ਸਮਾਂ ਆ, ਭਾਰਤ ਭੂਸ਼ਣ ਆਸ਼ੂ ਅਜੇ ਵੀ ਉੱਥੇ ਹੀ ਨੇ। ਹਾਲਾਂਕਿ ਹੁਣ ਤਾਂ ਚਲੋ ਬਹੁਤ ਕੁਝ ਉਹਨਾਂ ਨਾਲ ਵਾਪਰ ਵੀ ਗਿਆ ਸਿਆਸੀ ਗੈਰ ਸਿਆਸੀ ਤੌਰ ਦੇ ਉੱਤੇ। ਕੀ ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਪਹਿਲੇ ਨੰਬਰ ਤੇ ਆਉਂਦੇ ਜਾਂ ਪਿਛਲੀ ਸੀਟ ਆਪਣੀ, ਪਿਛਲਾ ਸਥਾਨ ਆਪਣਾ ਬਰਕਰਾਰ ਰੱਖਦੇ ਦੇਖਦੇ ਹੋ?
ਮੈਨੂੰ ਲੱਗਦਾ ਮੈਨੂੰ ਲੱਗਦਾ ਸਟਰੋਂਗ ਨੇ ਕਾਫੀ। ਮੈਂ ਲੁਧਿਆਣੇ ਜਿਹੜਾ ਦੋ ਵਾਰੀ ਜਾਇਆ ਹੈਗਾ ਅਤੇ ਉੱਥੇ ਜਿਹੜਾ ਪ੍ਰਭਾਵ ਨਜ਼ਰ ਆ ਰਿਹਾ ਹੈਗਾ ਕਿ ਇਹ ਇਸ ਗੱਲ ਦੇ ਚਾਂਸਿਸ ਵੀ ਹੈ ਕਿ ਐਂਟੀ ਇਨਕੰਬੈਂਸੀ ਵੋਟ ਜਿਹੜੀ ਹੈ ਉਹ ਉੱਥੇ ਕਾਫੀ ਨਜ਼ਰ ਆਏਗੀ, ਹੈ ਨਾ, ਕਿਉਂਕਿ ਹਜੇ ਬੜੇ ਕਰਾਰ ਨੇ ਜਿਹੜੇ ਦੱਸੇ ਜਾਣਗੇ ਉੱਥੇ ਘਰ ਘਰ, ਜਾਂ ਔਰਤਾਂ ਜਿਹੜੀਆਂ ਉਹ ਡਿਸਕਸ ਕਰਦੀਆਂ ਹੈਗੀਆਂ ਆਪਸ ਦੇ ਵਿੱਚ, ਤੇ ਉਹਨਾਂ ਨੂੰ ਇਹ ਕਾਂਗਰਸ ਦੱਸੇਗੀ ਕਿ ਤੁਸੀਂ ਤੁਹਾਡੇ ਆਹ ਵਾਅਦੇ ਪੂਰੇ ਨਹੀਂ ਹੋਏ, ਤੇ ਦੱਸ ਵੀ ਰਹੀ ਹੈਗੀ ਆ। ਤਾਂ ਮੈਨੂੰ ਲੱਗਦਾ ਕਿ ਉਸ ਜਗ੍ਹਾ ਤੇ ਆਸ਼ੂ ਉਹਨਾਂ ਦਾ ਪ੍ਰਭਾਵ ਮੈਨੂੰ ਨਜ਼ਰ ਆ ਰਿਹਾ ਸੀ ਤੇ ਨੰਬਰ ਵਨ ਕੈਂਡੀਡੇਟ ਦੇ ਤੌਰ ਤੇ ਮੈਂ ਉਹਨਾਂ ਨੂੰ ਦੇਖ ਸਕਦਾ ਹੈਗਾ।
ਇਹ ਸਥਿਤੀ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਗਲੋਬਲ ਪੋਲਿਟਿਕਸ ਔਰ ਖਾਸ ਤੌਰ ਤੇ ਭਾਰਤ ਦੇ ਅੰਦਰੂਨੀ ਪੋਲਿਟਿਕਸ ਦੇ ਵਿੱਚ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.